ਜੈ ਹਿੰਦ ਦੋਸਤੋ, ਤਾਂ ਮੈਂ ਤੁਹਾਡਾ ਆਪਣਾ ਗੁਰਸੇਵਕ ਸਰ, GURSEWAK INSTITUTE ਦੇ ਅਫੀਸ਼ੀਅਲ YouTube channel ਤੇ ਇੱਕ ਵਾਰ ਫਿਰ ਤੋਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਦਾ ਵੀ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਅਸੀਂ ਜਿਹੜਾ ਕੀ ਹੈ, ਵੈਸੇ ਤਾਂ ਰਾਤ ਵਾਲੀ ਕਲਾਸ ਦੇ ਵਿੱਚ ਹੀ ਆਪਾਂ ਤੇਰਾਂ ਤਰੀਕ ਦੇ ਵਿੱਚ ਸ਼ਾਮਿਲ ਹੋ ਗਏ ਸੀ। ਅੱਜ ਤੁਹਾਨੂੰ ਪਤਾ ਹੈ ਤੇਰਾਂ ਫਰਵਰੀ ਦੇ ਵਿੱਚ ਅਸੀਂ ਐਂਟਰ ਹੋ ਚੁੱਕੇ ਹਾਂ। ਅੱਜ ਤਰੀਕ ਹੈ ਬਹੁਤ ਸੁਹਾਣੀ ਹੈ, ਤੇਰਾਂ ਤਰੀਕ ਹੈ ਜੀ ਕਹਿੰਦੇ ਫਰਵਰੀ ਮਹੀਨੇ ਦੀ, ਠੀਕ ਹੈ, ਤੇ ਦੋ ਹਜ਼ਾਰ ਚੌਵੀ ਹੈ। ਅੱਜ ਜਿਹੜਾ ਕੀ ਹੈ, ਦਸਵੀਂ ਤੇ ਬਾਰ੍ਹਵੀਂ ਵਾਲਿਆਂ ਨੂੰ ਸਭ ਤੋਂ ਪਹਿਲਾਂ ਤਾਂ ਬੈਸਟ ਆਫ ਲੱਕ ਹੈ ਬਈ ਪੇਪਰਾਂ ਦੇ ਲਈ। ਤੇ ਦੇਖੋ ਅੱਜ ਜਿਹੜਾ ਕੀ ਹੈ ਪੇਪਰ ਆਪਾਂ ਪਾੜ ਕੇ ਰੱਖ ਦੇਣਾ, ਕਿਉਂਕਿ ਆਪਾਂ ਬਹੁਤ ਮਿਹਨਤ ਕੀਤੀ ਹੈ, ਠੀਕ ਹੈ, ਕਿਉਂਕਿ ਆਪਾਂ ਬਹੁਤ ਮਿਹਨਤ ਕੀਤੀ ਹੈ। ਰਾਤ ਵਾਲੀ ਕਲਾਸ ਵੀ ਜਿਹੜੀ ਸੀ, ਕੱਲ੍ਹ ਡੇ ਟਾਈਮ ਵੀ ਏਡੀ ਵੱਡੀ ਮੈਰਾਥਨ ਚੱਲੀ, ਰਾਤ ਵੀ ਏਡੀ ਮੈਰਾਥਨ ਚੱਲੀ। ਰਾਤ ਦੀ ਕਲਾਸ ਜਿਹੜੀ ਬਾਰਾਂ ਵਜੇ ਤੋਂ ਬਾਅਦ ਖਤਮ ਹੋਈ ਹੈ, ਠੀਕ ਹੈ। ਇੱਕ ਦਿਨ ਦੇ ਵਿੱਚ ਬਾਰਾਂ ਬਾਰਾਂ ਚੈਪਟਰ ਕੱਲ੍ਹ ਆਪਾਂ ਕੰਪਲੀਟ ਕੀਤੇ ਹੈ, ਬਾਰਾਂ ਦੇ ਬਾਰਾਂ ਕੱਲ੍ਹ ਆਪਾਂ ਸਾਰੀ ਸੋਸ਼ੀਓਲੋਜੀ ਖਤਮ ਕੀਤੀ ਹੈ ਇੱਕ ਦਿਨ ਦੇ ਵਿੱਚ। ਕਾਬਿਲੇ ਤਾਰੀਫ ਹੈ ਇਹ, ਤੁਹਾਡੇ ਸਹਿਯੋਗ ਦੇ ਨਾਲ ਹੋਇਆ ਸਾਰਾ ਕੁਝ ਇਹ, ਠੀਕ ਹੈ। ਅੱਜ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ +2 Home Science ਦਾ ਜਿਹੜਾ ਪੇਪਰ ਹੈ ਬੇਟਾ, ਠੀਕ ਹੈ, ਸਟੈਂਡ ਸਟ੍ਰੈਟਜੀ ਟੂ ਕ੍ਰੈਕ, ਠੀਕ ਹੈ, ਪੇਪਰ ਨੂੰ ਕਿਵੇਂ ਕਰੈਕ ਕਰਕੇ ਆਉਣਾ ਮੇਰੇ ਦੋਸਤੋ, ਠੀਕ ਹੈ, ਅਸੀਂ ਉਸ ਸਟ੍ਰੈਟਜੀ ਬਾਰੇ ਜਿਹੜੀ ਕੀ ਹੈ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਠੀਕ ਹੈ। ਬੜੇ ਪਿਆਰ ਦੇ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖਣਾ ਹੈ, ਠੀਕ ਹੈ। ਮੈਂ ਤੁਹਾਨੂੰ ਦੱਸਦਾ ਹਾਂ ਵੀ ਪੇਪਰ ਕਿਵੇਂ ਦਾ ਜਿਹੜਾ ਕੀ ਹੈ, ਪੇਪਰ ਕਿਵੇਂ ਦਾ ਆ ਰਿਹਾ, ਪੇਪਰ ਨੂੰ ਕਿਵੇਂ ਕਿੱਥੇ ਕਿੱਥੇ ਅਸੀਂ ਕਿਹੜੇ ਕਿਹੜੇ ਪੋਰਸ਼ਨਾਂ ਦੇ ਵਿੱਚ ਸਬਰ ਰੱਖਣਾ ਹੈ, ਕਿਹੜੇ ਕਿਹੜੇ ਪੋਰਸ਼ਨਾਂ ਦੇ ਵਿੱਚ ਅਸੀਂ ਕਾਹਲੀ ਰੱਖਣੀ ਹੈ। ਅਗਰ ਰੈਡੀ ਹੋ, ਅਗਰ ਰੈਡੀ ਹੋ ਤਾਂ ਜਲਦੀ ਦੱਸੋ ਬਈ। ਚਲਿਏ ਬਈ ਚਲਿਏ, ਵੀਡੀਓ ਲਾਈਕ ਕਰ ਦਿਓ ਮੇਰੇ ਦੋਸਤ। ਵੀਡੀਓ ਬਸ ਵੱਧ ਤੋਂ ਵੱਧ ਦਸ ਮਿੰਟ ਦੀ ਹੋਊਗੀ। Very good morning, very good morning. Simranpreet Kaur ji ਆ ਚੁੱਕੇ ਹੈ, ਨਵਜੋਤ ਕੌਰ ਜੀ ਆ ਚੁੱਕੇ ਹੈ, ਆਕਾਸ਼ਦੀਪ ਜੀ ਆ ਚੁੱਕੇ ਹੈ, ਸਲੀਮ ਖਾਨ ਜੀ ਆ ਚੁੱਕੇ ਹੈ, ਗੌਰਵ ਜੀ ਵਾਸੀਆਂ ਲੈ ਰਹੇ ਆ। ਚਲੋ ਜੀ, ਚਲਿਏ ਚਲਿਏ, ਗੁਰਪ੍ਰੀਤ ਜੀ, ਬਲਵੰਤ ਸਿੰਘ ਜੀ, ਨਰਿੰਦਰ ਕੌਰ ਜੀ। ਚਲਿਏ ਬਈ, ਵੀਡੀਓ ਨੂੰ ਇੱਕ ਵਾਰੀ ਜਿਹੜਾ ਕੀ ਹੈ ਲਾਈਕ ਕਰ ਦਿਓ ਯਾਰ, ਠੀਕ ਹੈ। ਸਟ੍ਰੈਟਜੀ ਦੇਖਾਂਗੇ ਮੇਰੇ ਦੋਸਤ। ਸਭ ਤੋਂ ਪਹਿਲਾਂ ਦੇਖੋ ਜਿਹੜੀ ਥਿਊਰੀ ਹੋ ਰਹੀ ਹੈ ਸਾਡੀ, ਲਿਖਤੀ ਪੇਪਰ, ਰਿਟਨ ਪੇਪਰ ਹੋ ਰਿਹਾ ਸਾਡਾ, ਉਹ ਸੱਤਰ ਨੰਬਰ ਦਾ ਹੋ ਰਿਹਾ, ਠੀਕ ਹੈ। ਅੱਜ ਸਾਨੂੰ ਸਿਰਫ ਥਿਊਰੀ ਤੱਕ ਮਤਲਬ ਹੈ। ਸੱਤਰ ਨੰਬਰ ਦਾ ਪੇਪਰ ਆ ਰਿਹਾ, ਬਿਲਕੁਲ ਲੰਡੂ ਪੇਪਰ ਹੈ, ਬਹੁਤ ਈਜ਼ੀ ਪੇਪਰ ਹੈ। ਮੈਂ ਤੁਹਾਨੂੰ ਦੱਸ ਦਵਾਂ, ਇਹ ਪੇਪਰ ਜਿਹੜਾ ਕੀ ਹੈ, ਬਹੁਤ ਈਜ਼ੀ ਵੇ ਦੇ ਨਾਲ ਟੈਕਲ ਹੋਣ ਵਾਲਾ ਪੇਪਰ ਹੈ। ਕਾਰਨ ਇਹ ਹੈ, ਪੇਪਰ ਹੈ ਹੀ ਛੋਟਾ ਜਿਹਾ, ਕਿਉਂਕਿ ਜਿਹੜੇ ਲੌਂਗ ਕੁਐਸਚਨ ਉਹ ਵੀ ਚਾਰ ਚਾਰ ਨੰਬਰ ਦੇ ਹੈ, ਠੀਕ ਹੈ। ਹੁਣ ਦੇਖੋ, ਸਭ ਤੋਂ ਪਹਿਲਾਂ ਇੱਕ ਗੱਲ ਦੇਖੋ, ਇਹ ਪੇਪਰ ਕਿਵੇਂ ਆ ਰਿਹਾ। ਇਹ ਆ ਰਿਹਾ ਤੀਹ ਨੰਬਰ ਪਲੱਸ ਚੌਵੀ ਨੰਬਰ ਪਲੱਸ ਸੋਲਾਂ ਨੰਬਰ ਬਰਾਬਰ ਸੱਤਰ ਨੰਬਰ ਦਾ ਆ ਰਿਹਾ, ਠੀਕ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਿਓ ਜੀ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ ਜੀ। ਛੇ ਤੇ ਚਾਰ ਦਸ, ਦਸ ਹੀ ਹੋ ਗਏ, ਇੱਕ ਹਾਸਲ ਚਲਾ ਗਿਆ, ਇੱਕ ਹਾਸਲ ਚਲਾ ਗਿਆ ਸੀ। ਇੱਕ ਤੇ ਇੱਕ ਦੋ, ਦੋ ਦੋ ਚਾਰ ਤੇ ਤਿੰਨ ਸੱਤ, ਠੀਕ ਹੈ ਜੀ। ਸੱਤਰ ਨੰਬਰ ਦਾ ਪੇਪਰ ਜਿਹੜਾ ਕਿ ਤੁਹਾਡਾ ਇਸ ਤਰ੍ਹਾਂ ਦਾ ਹੈ। ਪਹਿਲਾਂ ਮੇਰੀ ਹੁਣ ਗੱਲ ਧਿਆਨ ਨਾਲ ਸੁਣੋ, ਬੜੇ ਪਿਆਰ ਦੇ ਨਾਲ ਗੱਲ ਸੁਣਨੀ ਹੈ। ਜਿਹੜੇ ਕੀ ਹੈ ਕੁਐਸਚਨ ਹੈ ਜਿਹੜੇ, ਠੀਕ ਹੈ, ਤੁਸੀਂ ਆਬਜੈਕਟਿਵ ਟਾਈਪ ਕਹਿ ਲਓ, ਕੁਛ ਮਰਜ਼ੀ ਕਹਿ ਲਓ। ਆਬਜੈਕਟਿਵ ਟਾਈਪ ਕੁਐਸਚਨ ਮੇਰੇ ਦੋਸਤ ਤੀਹ ਕੁਐਸਚਨ ਆ ਰਹੇ ਹੈ, ਹਰੇਕ ਕੁਐਸਚਨ ਇੱਕ ਨੰਬਰ ਦਾ, ਤੀਹ ਨੰਬਰ ਦਾ ਤੁਹਾਡਾ ਆਬਜੈਕਟਿਵ ਟਾਈਪ ਪੇਪਰ ਆ ਰਿਹਾ, ਠੀਕ ਹੈ। ਤੀਹ ਨੰਬਰ ਦਾ ਤੁਹਾਡਾ ਆਬਜੈਕਟਿਵ ਟਾਈਪ ਪੇਪਰ ਆ ਰਿਹਾ। ਇਹਦੇ ਵਿੱਚ ਹੋਊਗਾ ਕੀ ਕੀ, ਇਹਦੇ ਵਿੱਚ ਆਊਗਾ ਕੀ ਕੀ, ਸੁਣ ਲਓ। ਇਹਦੇ ਵਿੱਚ ਤੁਹਾਡੇ ਫਿਲ ਅਪਸ ਹੋਣਗੇ, ਇਹਦੇ ਤੁਹਾਡੇ ਟਰੂ ਫਾਲਸ ਆਉਣਗੇ, ਠੀਕ ਹੈ। ਇਹਦੇ ਵਿੱਚ ਤੁਹਾਡੇ ਵਨ ਲਾਈਨਰ ਕੁਐਸਚਨ ਆਉਣਗੇ। ਵਨ ਲਾਈਨਰ ਕਹਿ ਲਓ, ਵਨ ਲਾਈਨਰ ਨਾ ਕਹੋ ਤਾਂ ਇੱਕ ਜਾਂ ਦੋ ਸ਼ਬਦਾਂ ਦੇ ਵਿੱਚ ਉੱਤਰ ਦੇਣਾ, ਉਹ ਕੁਐਸਚਨ ਆਉਣਗੇ। ਬਿਲਕੁਲ ਲੰਡੂ ਪੇਪਰ ਹੈ ਯਾਰ, ਠੀਕ ਹੈ। ਐਮਸੀਕਿਊ ਪੁੱਛ ਸਕਦੇ ਆਉਣਗੇ। ਲਓ ਜੀ, ਆਹ ਜਿਹੜੀ ਹੈਗੀ ਹੈ, ਚਾਰ ਤਰ੍ਹਾਂ ਦੇ ਜਿਹੜੇ ਕੁਐਸਚਨ ਆ ਉਹ ਇਹਦੇ ਚ ਹੋਣਗੇ ਆਬਜੈਕਟਿਵ ਟਾਈਪ ਦੇ ਵਿੱਚ। ਤੀਹ ਕੁਐਸਚਨ ਆਉਣੇ ਆ, ਹਰੇਕ ਕੁਐਸਚਨ ਇੱਕ ਨੰਬਰ ਦਾ ਹੈ। ਤੀਹ ਨੰਬਰ ਦਾ ਪੇਪਰ ਤੁਹਾਡਾ ਇੱਥੋਂ ਆ ਰਿਹਾ। ਦੂਜੇ ਪਾਸੇ ਇਹ ਹੋ ਗਿਆ ਕੁਐਸਚਨ ਨੰਬਰ ਇੱਕ, ਇਹ ਕੁਐਸਚਨ ਨੰਬਰ ਇੱਕ ਹੈ ਮੇਰੇ ਦੋਸਤ। ਕੁਐਸਚਨ ਨੰਬਰ ਦੋ ਦੀ ਅਗਰ ਜੇ ਮੈਂ ਗੱਲ ਕਰਾਂ, ਸੁਣ ਲਓ ਪਹਿਲਾਂ ਮੈਨੂੰ, ਮੈਂ ਸਟ੍ਰੈਟਜੀ ਦੱਸਦਾ, ਠੀਕ ਹੈ। ਕੁਐਸਚਨ ਨੰਬਰ ਦੋ ਦੇ ਵਿੱਚ ਜਿਹੜੇ ਕੀ ਹੈ, ਛੋਟੇ ਉੱਤਰਾਂ ਵਾਲੇ ਕੁਐਸਚਨ ਹੋਣੇ, ਸ਼ਾਰਟ ਕੁਐਸਚਨ ਆਨਸਰਸ ਹੋਣੇ ਆ ਮੇਰੇ ਦੋਸਤ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਹਾਂ, ਅੱਠ ਕੁਐਸਚਨ ਕਰਨੇ ਹੋਣਗੇ, ਹਰ ਇੱਕ ਕੁਐਸਚਨ ਤਿੰਨ ਨੰਬਰ ਦਾ ਹੋਊਗਾ। ਚੌਵੀ ਨੰਬਰ ਦਾ ਆਹ ਵਾਲਾ ਪੇਪਰ ਹੈ, ਇੱਥੋਂ ਸ਼ਾਰਟ ਕੁਐਸਚਨ ਆਨਸਰ ਆ ਰਹੇ ਆ। ਕਿੰਨੇ ਸ਼ਾਰਟ ਕੁਐਸਚਨ ਆਨਸਰ ਆ ਰਹੇ ਆ?
ਸਿਰਫ ਤਿੰਨ ਨੰਬਰ ਦੇ ਵਿੱਚ। ਇੱਕ ਕੁਐਸਚਨ ਤਿੰਨ ਨੰਬਰ ਦਾ ਹੈ, ਅੱਠ ਕੁਐਸਚਨ ਕਰਨੇ ਆ। ਖੁਸ਼ਖਬਰੀ ਦੱਸਦਾ ਹੈ, ਸੁਣੋ। According to model sample paper of Punjab Board twenty twenty-three to twenty-four, ਠੀਕ ਹੈ, ਉਹਦੇ ਅਕੋਰਡਿੰਗਲੀ ਦੱਸ ਰਿਹਾ ਮੈਂ। ਆ ਬੇਟਾ ਜਿਹੜੇ ਅੱਠ ਕੁਐਸਚਨ ਹੋਣੇ ਆ, ਸੁਣੀ ਚੱਲੋ ਹੁਣ ਮੇਰੀ ਗੱਲ। ਆ ਜਿਹੜੇ ਅੱਠ ਕੁਐਸਚਨ ਹੋਣੇ ਆ, ਅੱਠ ਕੁਐਸਚਨਾਂ ਦੇ ਵਿੱਚ ਬੇਟਾ ਇੱਕ ਇੱਕ ਦਾ ਕੰਪਲਸਰੀ ਕੁਐਸਚਨ, ਚਾਰ ਕੁਐਸਚਨ ਤਾਂ ਤੁਹਾਨੂੰ ਵਿਦਆਊਟ ਆਪਸ਼ਨ ਆ ਰਹੇ ਆ। ਇਹਦੇ ਵਿੱਚ ਕੋਈ ਆਪਸ਼ਨ ਨਹੀਂ ਹੋਣੀ ਮੇਰੇ ਦੋਸਤ, ਇਹ ਤੁਹਾਨੂੰ ਕਰਨੇ ਪੈਣਗੇ, ਇਹ ਤੁਹਾਨੂੰ ਕਰਨੇ ਹੀ ਪੈਣਗੇ, ਕਰਨੇ ਪੈਣਗੇ ਮਤਲਬ ਕਰਨੇ ਪੈਣਗੇ। ਚਾਰ ਕੁਐਸਚਨ ਤੁਹਾਡੇ ਮੇਰੇ ਦੋਸਤ ਆਪਸ਼ਨਲ ਆ ਰਹੇ। ਕਹਿੰਦੇ ਇਹਦਾ ਹੁਣ ਕੀ ਮਤਲਬ ਹੈ? ਬਹੁਤ ਲੰਡੂ ਪੇਪਰ ਹੈ, ਲੰਡੂ ਪੇਪਰ ਇਸ ਕਰਕੇ ਹੈ ਕਿਉਂਕਿ ਟੋਟਲ ਕੁਐਸਚਨ ਕਿੰਨੇ ਆ ਗਏ? ਚਾਰ ਆ ਹੋ ਗਏ, ਚਾਰਾਂ ਚਾਰਾਂ ਦੇ ਵਿੱਚ ਆਪਸ਼ਨ ਹੈ, ਚਾਰ ਤੇ ਚਾਰ ਅੱਠ ਕੁਐਸਚਨ ਇੱਥੇ ਆਉਣਗੇ, ਚਾਰ ਆ ਸੀ ਅੱਠ ਚਾਰ ਬਾਰਾਂ, ਬਾਰਾਂ ਕੁਐਸਚਨਾਂ ਦੇ ਵਿੱਚੋਂ ਅੱਠ ਕੁਐਸਚਨ ਕਰਨੇ ਆ, ਹਰੇਕ ਚ ਆਪਸ਼ਨ, ਹਰੇਕ ਕੁਐਸਚਨ ਦੇ ਵਿੱਚ ਆਪਸ਼ਨ ਹੋਊਗੀ। ਆ ਜਿਹੜੇ ਚਾਰ ਕੁਐਸਚਨ ਤੁਹਾਨੂੰ ਕਰਨੇ ਪੈਣਗੇ, ਬਾਕੀ ਦੇ ਚਾਰ ਕੁਐਸਚਨਾਂ ਦੇ ਵਿੱਚ ਆਪਸ਼ਨ ਹੋਊਗੀ, ਯਾਨੀ ਕਿ ਬਾਕੀ ਦੇ ਜਿਹੜੇ ਅੱਠ ਕੁਐਸਚਨ ਹੈ ਅੱਠਾਂ ਚੋਂ ਚਾਰ ਕਰਨੇ ਹੋਣਗੇ, ਠੀਕ ਹੈ। ਇਸ ਗੱਲ ਦਾ ਧਿਆਨ ਰੱਖਿਓ ਜੀ, ਬਹੁਤ ਲੰਡੂ ਪੇਪਰ ਹੈ ਯਾਰ, ਜਿਹੜਾ ਆਉਂਦਾ ਹੋਇਆ ਉਹ ਕਰ ਲਿਓ ਜੀ। ਜਿਹੜੇ ਆਪਾਂ ਲੌਂਗ ਕੁਐਸਚਨ ਕੱਲ ਸਾਰੇ ਕੀਤੇ ਆ ਉਹਨਾਂ ਦੇ ਵਿੱਚੋਂ ਕੁਐਸਚਨ ਫਸਣਗੇ, ਠੀਕ ਹੈ। ਚਾਰ ਕੁਐਸਚਨ ਆਪਸ਼ਨਾਂ ਨਾਲ ਆਉਣਗੇ, ਚਾਰ ਕੁਐਸਚਨ ਵਿਦਆਊਟ ਆਪਸ਼ਨ ਆਉਣਗੇ। ਬਾਰਾਂ ਕੁਐਸਚਨਾਂ ਦੇ ਵਿੱਚੋਂ ਸਿਰਫ ਅੱਠ ਕੁਐਸਚਨ ਕਰਨੇ ਆ ਯਾਰ, ਤਿੰਨ ਨੰਬਰ ਦਾ ਇੱਕ ਕੁਐਸਚਨ, ਅੱਧੀ ਸ਼ੀਟ ਭਰ ਲਿਓ ਜੀ, ਵੱਧ ਤੋਂ ਵੱਧ ਕੋਈ ਚੱਕਰ ਨਹੀਂ ਹੈ। ਮਤਲਬ ਤੁਹਾਡੀਆਂ ਜਿਹੜੀਆਂ ਕੀ ਹੈ ਸੱਤ ਤੋਂ ਦਸ ਲਾਈਨਾਂ ਜਿਹੜੀਆਂ ਕੀ ਹੈ, ਸੱਤ ਤੋਂ ਦਸ ਲਾਈਨਾਂ ਭਰ ਲਿਓ ਜੀ, ਉਹ ਵੀ ਤੁਹਾਨੂੰ ਦੱਸ ਦਿੰਦਾ। ਇੱਕ ਕੁਐਸਚਨ ਦੀਆਂ ਸੱਤ ਤੋਂ ਦਸ ਲਾਈਨਸ ਭਰ ਦਿਓ ਜੀ, ਕਿੰਨੀਆਂ? ਸੱਤ ਤੋਂ ਦਸ ਲਾਈਨਾਂ ਭਰ ਦੇਣਾ। ਇਹਦਾ ਹੋ ਗਿਆ ਕੰਮ ਖਤਮ। ਉਸ ਤੋਂ ਬਾਅਦ ਕੁਐਸਚਨ ਨੰਬਰ ਤੀਜੇ ਤੇ ਆ ਜਾਓ ਬੇਟਾ, ਲੌਂਗ ਕੁਐਸਚਨ ਆਨਸਰ ਹੋਣੇ ਆ, ਲੌਂਗ ਕੁਐਸਚਨ ਆਨਸਰ। ਕੰਮ ਇਹ ਵੀ ਲੰਡੂ ਹੀ ਹੈ, ਕੰਮ ਇਹ ਵੀ ਲੰਡੂ ਹੀ ਹੈ। ਕੰਮ ਇਹ ਲੰਡੂ ਕਿਵੇਂ ਮੇਰੇ ਦੋਸਤ ਸੁਣੋ, ਕਿੰਨੇ ਹੋਣੇ ਆ? ਚਾਰ ਕੁਐਸਚਨ ਹੋਣੇ, ਚਾਰ ਕੁਐਸਚਨਾਂ ਦੇ ਆਨਸਰ ਕਰਨੇ ਆ। ਹਰੇਕ ਕੁਐਸਚਨ ਚਾਰ ਨੰਬਰ ਦਾ ਹੋਊਗਾ। ਸੋਲਾਂ ਨੰਬਰ ਦਾ ਪੇਪਰ ਇੱਥੋਂ ਆ ਰਿਹਾ ਆਹ ਵਾਲਾ, ਠੀਕ ਹੈ, ਸੋਲਾਂ ਨੰਬਰ ਦਾ ਪੇਪਰ ਇੱਥੋਂ ਆ ਰਿਹਾ। ਮੈਂ ਤੁਹਾਨੂੰ ਦੱਸ ਦਵਾਂ ਦੱਸ ਦਵਾਂ ਤੁਹਾਨੂੰ ਮੈਂ, ਜਿਹੜਾ ਸੈਕਸ਼ਨ ਏ ਹੈ, ਸੈਕਸ਼ਨ ਏ ਦੇ ਵਿੱਚੋਂ ਟੋਟਲ ਚਾਰ ਕੁਐਸਚਨ ਹੋਣੇ ਆ, ਦੋ ਕਰਨੇ ਆ। ਸੈਕਸ਼ਨ ਬੀ ਦੇ ਵਿੱਚੋਂ ਬੇਟਾ ਚਾਰ ਕੁਐਸਚਨ ਆਉਣੇ ਆ, ਦੋ ਕਰਨੇ ਆ।
ਵੱਡੇ ਕੁਐਸਚਨ ਯਾਨੀ ਅੱਠ ਹੋਣੇ, ਅੱਠਾਂ ਚੋਂ ਚਾਰ ਕਰਨੇ ਆ। ਇਹਦੇ ਤੋਂ ਮੈਂ ਦੱਸ ਦਵਾਂ, ਹਰੇਕ ਕੁਐਸਚਨ ਦੇ ਇੱਥੇ ਤਾਂ ਚਾਰਾਂ ਚ ਆਪਸ਼ਨ ਹੈ ਨਹੀਂ ਸੀ, ਚਾਰਾਂ ਚ ਸੀਗੀ। ਇੱਥੇ ਹਰੇਕ ਕੁਐਸਚਨ ਚ ਆਪਸ਼ਨ ਹੈ, ਹਰੇਕ ਕੁਐਸਚਨ ਚ ਆਪਸ਼ਨ ਹੈ। ਪਹਿਲੇ ਪਾਰਟ ਦੇ ਵਿੱਚੋਂ ਦੋ ਕੁਐਸਚਨ ਹੋ ਗਏ, ਦੋ ਚ ਇੱਕ ਕਰਨਾ। ਫਿਰ ਪਾਰਟ ਏ ਚ ਦੋ ਕੁਐਸਚਨ ਹੋ ਗਏ, ਇੱਕ ਕਰਨਾ। ਫਿਰ ਚਾਰ ਕੁਐਸਚਨ ਟੋਟਲ ਹੋ ਗਏ, ਚਾਰਾਂ ਚ ਦੋ ਕਰਨੇ ਆ। ਫਿਰ ਪਾਰਟ ਬੀ ਤੇ ਜਾਓ, ਪਾਰਟ ਬੀ ਦੇ ਵਿੱਚੋਂ ਦੋ ਕੁਐਸਚਨ ਆਉਣੇ ਆ, ਦੋ ਚ ਇੱਕ ਕਰਨਾ ਹੈ। ਫਿਰ ਦੋ ਕੁਐਸਚਨ ਆਉਣਗੇ, ਦੋ ਚ ਇੱਕ ਕਰਨਾ, ਯਾਨੀ ਦੋ ਤੇ ਦੋ ਚਾਰ ਹੋ ਗਏ, ਚਾਰਾਂ ਚ ਦੋ ਕਰਨੇ। ਚਾਰ ਤੇ ਚਾਰ ਕੁਐਸਚਨ ਆਉਣੇ, ਕਰਨੇ ਦੋ ਦੋ ਕੁਐਸਚਨ ਆ, ਸਾਰਿਆਂ ਦੇ ਵਿੱਚ ਆਪਸ਼ਨ ਹੈ। ਜਿਹੜਾ ਚੰਗੀ ਤਰ੍ਹਾਂ ਨਾਲ ਆਉਂਦਾ ਉਹਨੂੰ ਕਰੋ। ਹੁਣ ਗੱਲ ਆਉਂਦੀ ਆ how to crack. Crack ਕਿਵੇਂ ਕਰ ਸਕਦੇ ਆ, ਕਰੈਕ ਕਿਵੇਂ ਕਰ ਸਕਦੇ? ਸੋ ਆਪਾਂ ਮੈਥਡ ਵਰਤਣਾ ਬੇਟਾ skip and skip and skip and do. Skip and do ਦਾ ਮਤਲਬ ਕੀ ਹੁੰਦਾ? ਸਕਿਪ ਐਂਡ do ਦਾ ਮਤਲਬ ਮੇਰੇ ਦੋਸਤ ਇਹ ਹੁੰਦਾ ਹੈ, ਸੁਣ ਲਓ ਪਹਿਲਾਂ ਮੇਰੀ ਗੱਲ ਧਿਆਨ ਦੇ ਨਾਲ। ਆਹ ਤੀਹ ਨੰਬਰ ਬਹੁਤ ਕਰੂਸ਼ਲ ਹੈ, ਆਹ ਤੀਹ ਨੰਬਰ ਬਹੁਤ ਜ਼ਰੂਰੀ ਹੈ। ਅਗਰ ਇਹਦਾ ਕੁਐਸਚਨ ਦਾ ਆਨਸਰ ਸਹੀ ਹੋਇਆ ਤਾਂ ਤੁਹਾਨੂੰ ਪੂਰਾ ਇੱਕ ਨੰਬਰ ਮਿਲਣਾ ਹੈ, ਗਲਤ ਹੋ ਗਿਆ ਤਾਂ ਪੂਰੀ ਜ਼ੀਰੋ ਆਂਡਾ ਮਿਲਣਾ ਹੈ, ਠੀਕ ਹੈ। ਆ ਜਿਹੜੇ ਤੀਹ ਨੰਬਰ ਹੈ, ਜਿਹੜੇ ਤੀਹ ਕੁਐਸਚਨ ਛੋਟੇ ਹੋਣੇ ਆ, ਇਹਨਾਂ ਦੇ ਵਿੱਚ ਕਾਹਲੀ ਨਹੀਂ ਕਰਨੀ। ਜੇ ਤੁਹਾਨੂੰ ਪੇਪਰ ਆਉਂਦਾ ਹੈ ਤਾਂ ਤੁਸੀਂ ਦੇਖੋ ਗੁਰਸੇਵਕ ਸਰ ਦੇ ਸਟੂਡੈਂਟ ਦਾ ਪੇਪਰ ਤੁਹਾਨੂੰ ਸਾਰਾ ਆਉਂਦਾ ਹੋਊਗਾ, ਇਹ ਗੱਲ ਦੀ ਗਾਰੰਟੀ ਮੇਰੀ ਹੈ। ਅਗਰ ਇਹ ਤੀਹ ਦੇ ਤੀਹ ਕੁਐਸਚਨ ਬੱਚੇ ਨੂੰ ਆਉਂਦੇ ਹੋਣ ਤਾਂ ਕੰਮ ਪਤਾ ਕਿੰਨੇ ਟਾਈਮ ਦਾ ਹੈ? ਸਿਰਫ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਤੁਸੀਂ ਇਹ ਤੀਹ ਨੰਬਰ ਚੱਕ ਲਓਗੇ, ਜਿਹੜੇ ਬੱਚੇ ਨੂੰ ਪੇਪਰ ਆਉਂਦਾ। ਸਾਰੇ ਬੱਚਿਆਂ ਨੂੰ ਤੁਹਾਨੂੰ ਪੇਪਰ ਆਉਂਦਾ, ਠੀਕ ਹੈ। ਬਹੁਤ ਆਪਾਂ ਫੈਂਟ ਕੇ ਰੱਖ ਦੇਣਾ, ਜਿਵੇਂ ਸਿਲਵਰ ਦੇ ਭਾਂਡੇ 'ਚ ਕਹਿੰਦੇ ਉਬਲਦੇ ਆ ਨਾ ਆਂਡੇ, ਉੱਦਾਂ ਫੈਂਟ ਕੇ ਰੱਖ ਦਾਂਗੇ, ਠੀਕ ਹੈ। ਤੀਹ ਨੰਬਰ ਦਾ ਜਿਹੜਾ ਕੀ ਹੈ, ਇੱਥੋਂ ਤੀਹ ਕੁਐਸਚਨ ਆਉਣੇ ਆ। ਸੁਣੋ ਮੇਰੀ ਗੱਲ, ਉੱਥੇ ਜਾ ਕੇ ਕੁਐਸਚਨ ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣ ਲਓ। ਜਿਹੜੇ ਬੱਚਿਆਂ ਨੂੰ ਤਾਂ ਪੇਪਰ ਆਉਂਦਾ ਹੈ ਉਹਦਾ ਜਾ ਕੇ ਸਾਰਾ ਪੇਪਰ ਫਰੋਲ ਲੈਣ, ਕੋਈ ਚੱਕਰ ਨਹੀਂ। ਪਰ ਜਿਹੜੇ ਬੱਚਿਆਂ ਨੂੰ ਥੋੜਾ ਬਹੁਤ ਆਪਦੇ ਡਾਊਟ ਹੈ, ਜਾ ਕੇ ਕੁਐਸਚਨ ਪੇਪਰ ਨਹੀਂ ਦੇਖਣਗੇ ਉਹ, ਠੀਕ ਹੈ। ਕੁਐਸਚਨ ਪੇਪਰ ਨਹੀਂ ਦੇਖਣਗੇ, ਨਹੀਂ ਦੇਖਣਗੇ, ਨਹੀਂ ਦੇਖਣਗੇ। ਤੁਸੀਂ ਪੇਪਰ ਨੂੰ ਕਰੈਕ ਕਿਵੇਂ ਕਰਨਾ? ਤੁਸੀਂ ਆਨਸਰ ਸ਼ੀਟ ਚੱਕਣੀ ਹੈ, ਕੁਐਸਚਨ ਪਹਿਲਾਂ ਲਿਖਣਾ ਹੈ, ਉਹਦਾ ਆਨਸਰ ਲਿਖੋ। ਪਹਿਲੇ ਦਾ ਕੁਐਸਚਨ ਦਾ ਆਨਸਰ ਆਉਂਦਾ ਤੁਹਾਨੂੰ, ਠੀਕ ਹੈ। ਪਹਿਲੇ ਕੁਐਸਚਨ ਦਾ ਆਨਸਰ ਤੁਹਾਨੂੰ ਆਉਂਦਾ ਹੈ, ਕੁਐਸਚਨ ਪਹਿਲੇ ਦਾ ਆਨਸਰ ਆਉਂਦਾ ਤੁਹਾਨੂੰ, ਤੁਸੀਂ ਲਿਖਤਾ। ਫਿਰ ਆਨਸਰ ਦੂਜੇ ਤੇ ਜਾਓ, ਤੁਹਾਨੂੰ ਆਉਂਦਾ, ਲਿਖਤਾ। ਫਿਰ ਆਨਸਰ ਤੀਜੇ ਤੇ ਜਾਓ, ਨਹੀਂ ਆਉਂਦਾ, ਇਹਦੀ ਜਗ੍ਹਾ ਛੱਡ ਦਿਓ, ਇਹਦੀ ਜਗ੍ਹਾ ਖਾਲੀ ਛੱਡ ਦਿਓ, ਇਹਦੀ ਜਗ੍ਹਾ ਖਾਲੀ ਛੱਡ ਦਿਓ। ਇਹ ਗੱਲ ਦੱਸ ਦਵਾਂ, ਸ਼ੀਟਾਂ ਬਹੁਤ ਹੋਣਗੀਆਂ। ਪਹਿਲਾ ਕੁਐਸਚਨ ਲਿਖਿਆ, ਕੁਐਸਚਨ ਪਹਿਲਾਂ ਲਿਖਿਆ, ਉਹਦਾ ਆਨਸਰ ਲਿਖਿਆ, ਆਨਸਰ ਲਿਖਤਾ, ਆਹ ਕੁਐਸਚਨ ਅਗਲੀ ਲਾਈਨ 'ਚ ਆਨਸਰ ਲਿਖਤਾ। ਆਹ ਜਿਹੜੀ ਲਾਈਨ ਹੈ ਬੇਟਾ, ਆਹ ਇੱਕ ਲਾਈਨ, ਇੱਕ ਲਾਈਨ ਤੁਸੀਂ ਸਕਿਪ ਕਰਨੀ ਹੈ, ਇਹਦੇ 'ਚ ਕੁਛ ਨਹੀਂ ਲਿਖਣਾ। ਯਾਨੀ ਕਿ ਮੈਂ ਤੁਹਾਨੂੰ ਦੱਸ ਦਵਾਂ, ਜਿੱਥੇ ਕਿਸੇ ਕੁਐਸਚਨ ਦਾ ਆਨਸਰ ਹੈ ਜਿਹੜਾ, ਕਿਸੇ ਕੁਐਸਚਨ ਦਾ ਆਨਸਰ ਜਿੱਥੇ ਖਤਮ ਹੁੰਦਾ ਹੈ ਨਾ, ਉਹ ਤੋਂ ਬਾਅਦ ਹਮੇਸ਼ਾ ਇੱਕ ਲਾਈਨ ਘੱਟੋ ਘੱਟ ਛੱਡਣੀ, ਫਿਰ ਅਗਲਾ ਕੁਐਸਚਨ ਸ਼ੁਰੂ ਕਰਨਾ। ਜਦੋਂ ਆਨਸਰ ਖਤਮ ਹੋ ਗਿਆ, ਫਿਰ ਇੱਕ ਲਾਈਨ ਛੱਡਣੀ, ਫਿਰ ਅੱਗੇ ਅਗਲਾ ਕੁਐਸਚਨ ਲਿਖਣਾ ਹੈ। ਗੱਲ ਖਾਨੇ ਬਣ ਗਈ। ਇੱਕ ਇੱਕ ਹਰੇਕ ਕੁਐਸਚਨ ਦਾ ਆਨਸਰ ਖਤਮ ਹੋਣ ਤੋਂ ਬਾਅਦ ਨਵਾਂ ਕੁਐਸਚਨ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਲਾਈਨ ਛੱਡਣੀ ਹੈ। ਤੀਜਾ ਨਹੀਂ ਉਹਦਾ ਛੱਡ ਦਿਓ, ਫਿਰ ਇਹਦੀ ਲਾਈਨ ਛੱਡੀ ਸੀ। ਚੌਥਾ ਉਹਦਾ ਲਿਖ ਦਿਓ, ਪੰਜਵਾਂ ਨਹੀਂ ਉਹਦਾ, ਫਿਰ ਇਹਦੀ ਖਾਲੀ, ਫਿਰ ਇਹਦੀ ਜਗ੍ਹਾ ਛੱਡ ਦਿਓ, ਠੀਕ ਹੈ। ਇਹਦੇ ਵਿੱਚ ਇਮਾਨਦਾਰੀ ਵਰਤਣੀ ਹੈ ਤੁਸੀਂ। ਪਹਿਲੇ ਤੀਹ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਇਮਾਨਦਾਰੀ ਵਰਤਣੀ ਹੈ। ਇਹਦੇ ਵਿੱਚ ਪਹਿਲੇ ਦੇ ਵਿੱਚ ਤੁਸੀਂ ਤੁੱਕੇ ਨਹੀਂ ਲਾਉਣੇ, ਸ਼ੁਰੂ 'ਚ ਤੁੱਕੇ ਜਮਾ ਨਹੀਂ ਲਾਉਣੇ, ਠੀਕ ਹੈ। ਆਹ ਕੁਛ ਕਰਦੇ ਕਰਾਉਂਦਾ ਤੁਹਾਡਾ ਅੱਧਾ ਘੰਟਾ ਪੌਣਾ ਘੰਟਾ ਲੰਘ ਜੂਗਾ, ਅੱਧਾ ਪੌਣਾ ਘੰਟਾ ਲੰਘ ਜੂਗਾ। ਆਹ ਤੀਹ ਕੁਐਸਚਨਾਂ ਦੇ ਆਨਸਰ ਲਿਖਦੇ ਨੇ। ਉਹ ਤੋਂ ਬਾਅਦ ਇਹਨਾਂ ਦੇ ਆਏ ਜੀ, ਆਹ ਜਿਹੜੇ ਆਉਣੇ, ਆਹ ਜਿਹੜੇ ਕੁਐਸਚਨ ਆਉਣੇ ਚਾਰ ਕਰਨੇ ਆ, ਇਹਨਾਂ ਨੂੰ ਤੁਸੀਂ ਕਰਦੇ ਜਾਏ ਜੇ, ਛੱਡਿਓ ਜੇ ਨਾ। ਇਹਨਾਂ ਨੂੰ ਜਿਹੜਾ ਚੰਗੀ ਤਰ੍ਹਾਂ ਆਉਂਦਾ ਉਹਨੂੰ ਕਰੀ ਚੱਲਿਓ, ਵਲੇਟੀ ਚੱਲਿਓ ਜੀ ਕੰਮ ਉਹਦਾ, ਠੀਕ ਹੈ। ਲੌਂਗ ਕੁਐਸਚਨ ਹੈ ਜਿਹੜੇ, ਉਹ ਵੀ ਬੇਟਾ ਸੌਰੀ ਆ ਤਾਂ ਅਸੀਂ ਚਾਰ ਆਪਸ਼ਨ ਵਾਲੇ, ਠੀਕ ਹੈ। ਆਹ ਜਿਹੜੇ ਅੱਠ ਕੁਐਸਚਨ ਕਰਨੇ ਆ, ਜਿਹੜੇ ਆਉਂਦੇ ਆ ਨੱਪੀ ਚੱਲਿਓ ਜੀ ਕਿੰਨੀ, ਠੀਕ ਹੈ, ਨੱਪੀ ਚੱਲਿਓ ਜੀ, ਇੱਕ ਵਾਰੀ ਛੱਡ ਲਿਓ ਜੀ, ਜਿਹੜਾ ਨਹੀਂ ਆਉਂਦਾ ਇੱਕ ਵਾਰੀ ਛੱਡੀ ਚੱਲਿਓ, ਜਿਹੜਾ ਆਉਂਦਾ ਉਹਨੂੰ ਕਰੀ ਚੱਲਿਓ। ਫਿਰ ਆ ਲੌਂਗ ਕੁਐਸਚਨ ਹੈ, ਅੱਠ ਹੋਣੇ ਆ, ਅੱਠਾਂ ਚੋਂ ਚਾਰ ਕਰਨੇ ਆ, ਜਿਹੜਾ ਆਉਂਦਾ ਕਰੀ ਚੱਲੇ ਤੇ ਜਿਹੜਾ ਨਹੀਂ ਆਉਂਦਾ ਉਹਦੀ ਜਗ੍ਹਾ ਛੱਡੀ ਚੱਲੇ, ਠੀਕ ਹੈ। ਇਹਨੂੰ ਅਸੀਂ ਕਹਿੰਦੇ ਸਕਿਪ ਐਂਡ do. ਪਰ ਇੱਕ ਗੱਲ ਧਿਆਨ ਦੇ ਨਾਲ ਸੁਣ ਲਓ ਮੇਰੀ, ਜਿਹੜਾ ਤਾਂ ਆਉਂਦਾ ਹੈ, ਜਿਹੜਾ ਕੁਐਸਚਨ ਆਉਂਦਾ ਹੈ ਉਹਨੂੰ ਕਰਕੇ ਉਹਦੇ ਤੇ ਟਿਕ ਲਾ ਦਿਓ। ਜਿਹੜਾ ਕੁਐਸਚਨ ਤੁਹਾਨੂੰ ਲੱਗਦਾ ਵੀ ਯਾਰ ਮੈਨੂੰ ਅੱਧਾ ਪਚੱਧਾ ਪਤਾ ਹੈ, ਕੋਈ ਗੱਲ ਨਹੀਂ, ਕਿਸੇ ਤੋਂ ਕੋਈ ਥੋੜੀ ਬਹੁਤ ਬਾਅਦ ਚ ਹੈਲਪ ਮਿਲ ਗਈ, ਪਤਾ ਲੱਗ ਗਿਆ, ਉਦੋਂ ਅਸੀਂ ਪੂਰਾ ਲਿਖ ਲਾਂਗੇ। ਮੈਨੂੰ ਪਰ ਅੱਧਾ ਕੁਐਸਚਨ ਦਾ ਆਨਸਰ ਪਤਾ ਹੈ, ਉਹਦੇ ਤੇ ਇਸ ਤਰ੍ਹਾਂ ਸਟਾਰ ਲਾ ਲਓ ਜੀ। ਇਹ ਕੁਐਸਚਨ ਪੇਪਰ ਤੇ ਦੱਸ ਰਿਹਾ ਮੈਂ, ਜਿਹੜੇ ਕੁਐਸਚਨ ਦਾ ਆਨਸਰ ਲਿਖਤਾ ਉਹਦੇ ਤੇ ਟਿਕ ਲਾ ਦੇ ਜੀ ਸਿੱਧੀ ਇਸ ਤਰ੍ਹਾਂ। ਜਿਹੜੇ ਤਾਂ ਤੁਹਾਨੂੰ ਲੱਗਦਾ ਯਾਰ ਮੈਨੂੰ ਫਿਫਟੀ ਫਿਫਟੀ ਆਉਂਦਾ, ਪਰ ਮੈਂ ਇੱਕ ਵਾਰੀ ਜਗ੍ਹਾ ਛੱਡ ਦਿੰਦਾ, ਬਾਅਦ ਚ ਕਿਸੇ ਨੂੰ ਪੁੱਛ ਕੇ ਪੂਰਾ ਲਿਖ ਲੂੰਗਾ, ਉਹਦੇ ਤੇ ਸਟਾਰ ਲਾ ਲਿਓ ਜੀ। ਜਿਹੜਾ ਤੁਹਾਨੂੰ ਲੱਗਦਾ ਵੀ ਯਾਰ ਮੈਨੂੰ ਜਮਾਂ ਹੀ ਨਹੀਂ ਇਹਦੇ ਬਾਰੇ ਆਉਂਦਾ, ਉਹਨੂੰ ਹੈਸ਼ ਬਣਾ ਲਿਓ ਜੀ, ਉਹਨੂੰ ਕੀ ਬਣਾ ਲਿਓ ਜੀ, ਹੈਸ਼ ਲਾ ਲਿਓ ਜੀ ਉਹਦੇ ਤੇ, ਠੀਕ ਹੈ। ਹੁਣ ਜਿਹੜੇ ਜਿਹੜੇ ਹੋ ਗਏ, ਹੁਣ ਆ ਜਿਹੜਾ ਸਕਿਪ ਐਂਡ ਸਕੈਮ ਵਾਲਾ ਕੁਐਸਚਨ ਦਾ ਆਹ ਪੋਰਸ਼ਨ ਹੈ, ਸਕਿਪ ਐਂਡ do. ਇਹਦੇ ਵਿੱਚ ਕੀ ਕਰਨਾ ਹੈ? ਕੁਐਸਚਨ ਲਿਖੀ ਗਏ, ਲੰਘੀ ਗਏ, ਲਿਖੀ ਗਏ, ਲੰਘੀ ਗਏ, ਜਿਹੜਾ ਆਉਂਦਾ ਕਰੀ ਗਏ, ਜਿਹੜਾ ਨਹੀਂ ਆਉਂਦਾ ਉਹਨੂੰ ਛੱਡੀ ਗਏ। ਇਹੀ ਹੋਇਆ, ਤੁਸੀਂ ਪਹੁੰਚ ਜਾਓਗੇ ਪੇਪਰ ਦੇ ਐਂਡ ਤੇ। ਕਿੱਥੇ? ਐਂਡ ਤੇ।
ਉਸ ਤੋਂ ਬਾਅਦ ਕੀ ਕਰਨਾ ਹੈ? ਉਸ ਤੋਂ ਬਾਅਦ ਇੱਥੋਂ ਤੱਕ ਤੁਹਾਨੂੰ ਦੋ ਘੰਟੇ ਤੱਕ ਤੁਹਾਡਾ ਸਮਾਂ ਹੋ ਜਾਊਗਾ। ਦੋ ਹੋ ਜਾਣ, ਪੌਣੇ ਦੋ ਘੰਟੇ ਹੋ ਜਾਣ, ਸਵਾ ਦੋ ਘੰਟੇ ਹੋ ਜਾਣ, ਬੱਚੇ ਦੀ ਸਪੀਡ ਤੇ ਵੈਰੀ ਕਰਦਾ ਹੈ, ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਅਟੈਕ ਕਰਨਾ ਇਹਨਾਂ ਕੁਐਸਚਨਾਂ ਤੇ। ਹਜੇ ਤੱਕ ਕਿਸੇ ਨੂੰ ਪੁੱਛਣਾ ਕਿਛਣਾ ਕੁਛ ਨਹੀਂ ਗਾ। ਅਟੈਕ ਤੁਸੀਂ ਕਰਨਾ ਇਸ ਕੁਐਸਚਨਾਂ ਤੇ ਜਿਹੜੇ ਸਟਾਰ ਵਾਲੇ ਆ, ਪਰ ਇਹਨਾਂ ਦੇ ਵਿੱਚ ਅਟੈਕ ਤੁਸੀਂ ਹਜੇ ਵੀ ਨਹੀਂ ਕਰਨਾ, ਇਹਨਾਂ 'ਚ ਅਟੈਕ ਨਹੀਂ ਕਰਨਾ ਹਾਲੇ ਵੀ ਜਮਾਂ ਵੀ। ਮੰਨ ਕੇ ਚਲੋ ਤੀਹ ਕੁਐਸਚਨ ਹੈ, ਤੁਸੀਂ ਪੱਚੀ ਕੁਐਸਚਨ ਕਰ ਲਏ, ਪੰਜ ਰਹਿ ਗਏ, ਹਜੇ ਅਟੈਕ ਨਹੀਂ ਕਰਨਾ। ਇਹਨਾਂ ਤੇ ਜਿਹੜੇ ਰਹਿ ਗਏ ਅਟੈਕ, ਉਹ ਲਾਸਟ ਦੇ ਲਾਸਟ ਦੇ ਵੀਹ ਮਿੰਟਾਂ ਦੇ ਵਿੱਚ ਅਟੈਕ ਕਰਨਾ ਬੇਟਾ। ਵੀਹ ਮਿੰਟ ਜਦੋਂ ਤੱਕ ਰਹਿੰਦੇ ਉਦੋਂ ਤੱਕ ਵੇਟ ਕਰ ਲੈਣੀ ਹੈ। ਕਈ ਵਾਰੀ ਟੀਚਰ ਆਪ ਖੁਦ ਬੋਲ ਕੇ ਕਰਵਾ ਜਾਂਦੇ ਹੁੰਦੇ ਆ, ਕਿਉਂਕਿ ਛੋਟੇ ਕੁਐਸਚਨ ਹੈ। ਇਹਨਾਂ 'ਚ ਤੁੱਕਾ ਨਾ ਮਾਰਿਓ ਜੀ, ਲਾਸਟ ਵਾਲੇ ਪੰਦਰਾਂ ਵੀਹ ਮਿੰਟਾਂ ਤੱਕ ਵੇਟ ਕਰਿਓ ਜੀ, ਕਿਉਂਕਿ ਇਹਦੇ 'ਚ ਤਾਂ ਤੁਸੀਂ ਜਾਂ ਸਹੀ ਗਲਤ ਲਿਖਣਾ ਜਾਂ ਖਾਲੀ ਥਾਂ ਲਿਖਣੀ ਹੈ, ਜਾਂ ਇੱਕ ਸ਼ਬਦ ਦਾ ਇੱਕ ਦੋ ਸ਼ਬਦਾਂ 'ਚ ਉੱਤਰ ਲਿਖਣਾ, ਜਾਂ ਐਮਸੀਕਿਊ ਲਿਖਣਾ। ਐਮਸੀਕਿਊ ਵਾਲਾ ਕੁਐਸਚਨ ਹੈ ਜਿਹੜਾ, ਉਹਦੇ ਐਮਸੀਕਿਊ ਵਾਲੀਆਂ ਚਾਰੇ ਆਪਸ਼ਨਾਂ ਉਤਾਰਨ ਦੀ ਲੋੜ ਨਹੀਂ ਹੈ, ਸਿੱਧਾ ਉਹਦਾ ਆਨਸਰ ਲਿਖ ਦਿਓ ਜੀ, ਠੀਕ ਹੈ। ਇਹਦੇ ਵਾਸਤੇ ਤੁਸੀਂ ਵੇਟ ਕਰਨੀ ਹੈ ਲਾਸਟ ਵਾਲੇ ਪੰਦਰਾਂ ਤੋਂ ਵੀਹ ਮਿੰਟ, ਠੀਕ ਹੈ। ਇਸ ਦਾ ਲਾਸਟ ਵਾਲੇ ਪੰਦਰਾਂ ਤੋਂ, ਕਿਉਂਕਿ ਕਈ ਟੀਚਰ ਕਰਵਾ ਜਾਂਦੇ ਹੁੰਦੇ ਆ ਬੇਟਾ, ਟੀਚਰ ਦੱਸ ਦਿੰਦੇ ਹੁੰਦੇ ਆ ਜਾਂ ਕਲੂ ਦੇ ਦਿੰਦੇ ਹੁੰਦੇ ਆ, ਜਾਂ ਟੀਚਰ ਕਹਿ ਦਿੰਦੇ ਆ ਥੋੜਾ ਬਹੁਤ ਪੁੱਛ ਗਿੱਛ ਕੇ ਕਰ ਲਓ, ਠੀਕ ਹੈ। ਇਹਦੇ ਤੇ ਤੁਸੀਂ ਲਓ ਜੀ, ਤੁਸੀਂ ਅਟੈਕ ਕਿਹੜੇ ਤੇ ਕਰਨਾ? ਜਿਹੜੇ ਤੁਹਾਨੂੰ ਇਹਦੇ ਚ ਲੱਗਦੇ ਸੀ, ਇਹਦੇ ਵਿੱਚ ਜਿਹੜੇ ਸਟਾਰ ਵਾਲੇ ਸੀ, ਇਹਦੇ ਵਿੱਚ ਜਿਹੜੇ ਸਟਾਰ ਵਾਲੇ ਸੀ, ਉਹਨਾਂ ਨੂੰ ਕਰ ਦਿਓ। ਤੁਹਾਡੇ ਕੋਲ ਫਿਰ ਮਸਾਂ ਹੀ ਮਸਾਂ ਹੀ ਐਂਡ ਤੇ ਜਿਹੜੇ ਕੀ ਤੀਹ ਤੋਂ ਚਾਲੀ ਮਿੰਟ ਬਚਣਗੇ, ਸਾਰਾ ਪੇਪਰ ਜਿਹੜਾ ਆਉਂਦਾ ਉਹ ਕਰਕੇ। ਫਿਰ ਜਿਹੜੇ ਕੀ ਹੈ, ਆਹ ਹੈਗੇ ਆ, ਆਹ ਵਾਲੇ, ਇੱਥੋਂ ਕੰਮ ਹੁੰਦਾ ਪੁੱਛਣ ਗਿੱਛਣ ਦਾ ਸਟਾਰਟ, ਇੱਥੋਂ ਕੰਮ ਸਟਾਰਟ ਹੋ ਜਾਂਦਾ ਪੁੱਛਣ ਗਿੱਛਣ ਦਾ। ਆਹ ਕੁਐਸਚਨ ਜਦੋਂ ਜਿੰਨਾ ਪੇਪਰ ਤੁਹਾਨੂੰ ਸਾਰਾ ਆਉਂਦਾ, ਤੁਸੀਂ ਸਾਰਾ ਕਰ ਲਿਆ, ਉਹਦੇ ਬਾਅਦ ਜਿਹੜੇ ਆਹ ਕੁਐਸਚਨ ਹੈ, ਇਹਨਾਂ ਤੇ ਤੁਸੀਂ ਕੀ ਕਰਨੀ ਹੈ? ਪੁੱਛ ਗਿੱਛ ਥੋੜੀ ਬਹੁਤ ਕਰਨੀ ਹੈ, ਠੀਕ ਹੈ। ਸਾਈਡ ਤੋਂ ਕੁਝ ਪਤਾ ਲੱਗ ਜਾਵੇ ਯਾਰ ਵੀ ਇਹਦਾ ਮੰਨ ਕੇ ਚਲੋ ਲੌਂਗ ਕੁਐਸਚਨ ਹੈ, ਇਹਦੇ ਪੁਆਇੰਟ ਕਿਹੜੇ ਕਿਹੜੇ ਆ ਸਕਦੇ ਆ, ਠੀਕ ਹੈ। ਵੈਸੇ ਲੌਂਗ ਕੁਐਸਚਨ ਮੈਂ ਸਾਰੇ ਕਰਵਾਤੇ ਆ, ਇਹਨਾਂ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਹੋਊਗੀ, ਨਾ ਆਹ ਕੁਐਸਚਨ ਆ ਜਾਵੇ ਨਾ ਆਹ ਕੁਐਸਚਨ ਆ ਜਾਵੇ, ਠੀਕ ਹੈ। ਤੋ ਇੱਥੇ ਫਿਰ ਪੁੱਛਣ ਗਿੱਛਣ ਦਾ ਕੰਮ ਸ਼ੁਰੂ ਰਹਿ ਜੂਗਾ, ਹੋ ਜਾਊਗਾ। ਤੁਸੀਂ ਪੁੱਛ ਗਿੱਛ ਉਦੋਂ ਸ਼ੁਰੂ ਕਰਨੀ ਜਦੋਂ ਲਾਸਟ ਵਾਲਾ ਅੱਧਾ ਘੰਟਾ ਰਹੇਗਾ। ਪਹਿਲੇ ਢਾਈ ਘੰਟੇ ਕਿਸੇ ਵੱਲ ਦੇਖਣਾ ਵੀ ਨਹੀਂ, ਜ਼ਬਾਨ ਵੀ ਨਹੀਂ ਖੋਲਣੀ ਆਉਂਦੀ, ਮੂੰਹ ਤੇ ਚੇਪੀਆਂ ਲਾ ਲਿਓ ਜੇ, ਨਹੀਂ ਤਾਂ ਜੁੱਤੀਆਂ ਪੈਣਗੀਆਂ। ਕਾਰਨ ਇਹ ਹੁੰਦਾ ਬੇਟਾ, ਪਹਿਲਾਂ ਹੀ ਪੁੱਛਦੇ ਕਿਸੇ ਦੇ, ਕਈ ਵਾਰ ਟੀਚਰ ਕੀ ਕੱਬਾ ਹੁੰਦਾ, ਕਈ ਵਾਰ ਪੇਪਰ ਲੈ ਲੈਂਦਾ। ਤਾਂ ਪਹਿਲੇ ਢਾਈ ਘੰਟੇ ਤਾਂ ਤੁਸੀਂ ਢਾਈ ਘੰਟੇ ਜਮਾਂ ਪੁੱਛ ਗਿੱਛ ਨਹੀਂ ਕਰਨੀ, ਝਾਕਣਾ ਤੱਕ ਨਹੀਂ, ਕਿਉਂਕਿ ਜੋ ਆਉਂਦਾ ਪਹਿਲਾਂ ਆਉਂਦਾ ਉਹ ਕਰ ਲਓ, ਠੀਕ ਹੈ। ਉਸ ਤੋਂ ਬਾਅਦ ਮੈਂ ਦੱਸਦਾ, ਜਦੋਂ ਤੁਹਾਨੂੰ ਆਹ ਨਾ, ਜੇ ਇਹਦੇ ਵਿੱਚ ਵੀ ਕੁਛ ਇਹੋ ਜਿਹੇ ਕੁਐਸਚਨ ਹੋਏ ਨਾ, ਇਹਦੇ ਵਿੱਚ ਵੀ ਇਹੋ ਜਿਹੇ ਕੁਐਸਚਨ ਜਿਹੜੇ ਤੁਹਾਨੂੰ ਜਮਾਂ ਨਹੀਂ ਪਤਾ, ਆਹ ਪਹਿਲਾਂ ਪੁੱਛਣ ਦੀ ਕੋਸ਼ਿਸ਼ ਕਰੋ ਜੀ, ਕਿਉਂਕਿ ਅਗਰ ਬੱਚੇ ਨੇ ਤੁਹਾਨੂੰ ਆਹ ਦੱਸਤਾ, ਮੰਨ ਕੇ ਚਲੋ ਤਿੰਨ ਕੁਐਸਚਨਾਂ ਦੇ ਆਨਸਰ ਵੀ ਦੱਸਤੇ ਬੱਚੇ ਨੇ, ਤਾਂ ਤਿੰਨ ਨੰਬਰ ਪੱਕੇ ਹੋ ਗਏ। ਇਹਦੇ ਤੁਹਾਨੂੰ ਵੱਡੇ ਕੁਐਸਚਨਾਂ ਦੇ ਕੀ ਦੱਸ ਦੂਗਾ? ਪੁਆਇੰਟ ਦੱਸ ਦੂਗਾ, ਲਿਖਣਾ ਤਾਂ ਆਪ ਨੂੰ ਹੀ ਪੈਣਾ ਨਾ।
ਇਸ ਤਰ੍ਹਾਂ ਦੇ ਨਾਲ ਜਿਹੜੀ ਸਟ੍ਰੈਟਜੀ ਹੈ ਬੇਟਾ, ਉਹ ਰੱਖਣੀ ਹੈ ਤੁਸੀਂ, ਇਸ ਤਰ੍ਹਾਂ ਨਾਲ ਰੱਖਣੀ ਹੈ। ਪਹਿਲੇ ਢਾਈ ਘੰਟੇ ਕੁਛ ਵੀ ਨਹੀਂ ਕਰਨਾ। ਹਾਂ, ਆ ਜਿੰਨੇ ਆਉਂਦੇ ਆ ਕਰਨੇ ਆ, ਨਹੀਂ ਆਉਂਦੇ ਉਹਨਾਂ ਨੂੰ ਇੱਕ ਵਾਰੀ ਛੱਡਣਾ ਹੈ। ਐਂਡ ਵਾਲੇ ਪੰਦਰਾਂ ਵੀਹ ਮਿੰਟ ਤੱਕ ਵੇਟ ਕਰੇ ਜੇ। ਅਗਰ ਟੀਚਰ ਕੋਈ ਕਲੂ ਦੇ ਕੇ ਜਾਂਦਾ, ਠੀਕ ਹੈ, ਜਾਂ ਉਹ ਕਹਿੰਦੇ ਆ, ਟੀਚਰ ਸਾਹਿਬ ਜੀ ਕਹਿੰਦੇ ਆ ਵੀ ਤੁਸੀਂ ਥੋੜਾ ਬਹੁਤ ਪੁੱਛ ਗਿੱਛ ਕਰ ਲਓ, ਫਿਰ ਤੁਸੀਂ ਪੁੱਛ ਗਿੱਛ ਕੇ ਕਰ ਸਕਦੇ ਹੋ। ਅਦਰਵਾਈਜ਼ ਫਿਰ ਜਿੰਨਾ ਕੁ ਆਪ ਨੂੰ ਆਉਂਦਾ, ਉਸ ਹਿਸਾਬ ਨਾਲ ਆਨਸਰ ਫਿਰ ਦੇ ਕੇ ਆਉਣੇ ਆ। ਤੀਹ ਕੁਐਸਚਨ ਆਹ ਆ, ਠੀਕ ਹੈ, ਅੱਠ ਕੁਐਸਚਨ ਆਹ ਅਠੱਤੀ, ਚਾਰ ਕੁਐਸਚਨ ਆਹ ਬੱਤੀ। ਬੱਤੀ ਦੇ ਬੱਤੀ ਕੁਐਸਚਨਾਂ ਦੇ ਆਨਸਰ ਲਿਖ ਕੇ ਆਉਣੇ ਆ। ਨਹੀਂ ਕੁਐਸਚਨ ਦਾ ਆਨਸਰ ਆਉਂਦਾ ਤਾਂ ਵੀ ਲਿਖ ਕੇ ਆਉਣਾ। ਸੁਣ ਲਓ ਮੇਰੀ ਗੱਲ, ਮੰਨ ਕੇ ਚਲੋ ਇਹਨਾਂ ਚ ਕੋਈ ਇੱਕ ਦਾ ਕੁਐਸਚਨ ਇਹੋ ਜਿਹਾ ਹੈਗਾ ਜਿਹੜਾ ਤੁਹਾਨੂੰ ਨਹੀਂ ਆਉਂਦਾ। ਮੰਨ ਕੇ ਚਲੋ ਨਵ ਜੰਮੇ ਬੱਚੇ ਚ ਕੁਐਸਚਨ ਆ ਗਿਆ, ਠੀਕ ਹੈ। ਹੁਣ ਮੇਰੀ ਗੱਲ ਸੁਣ ਲਓ, ਲੌਂਗ ਕੁਐਸਚਨ ਆ, ਵੱਡਾ ਕੁਐਸਚਨ। ਇੱਕ ਤਾਂ ਸੈਕਸ਼ਨ ਏ ਦਾ ਜਿਹੜਾ ਪਹਿਲਾ ਲੈਸਨ ਹੈ ਭੋਜਨ ਵਾਲਾ, ਭੋਜਨ ਵਾਲਾ ਪਹਿਲਾ ਚੈਪਟਰ ਹੈ, ਲੰਮਾ ਕੁਐਸਚਨ ਇੱਕ ਉੱਥੋਂ ਪੱਕਾ ਆਊਗਾ, ਉਹ ਕਰ ਜਿਓ ਜੀ, ਠੀਕ ਹੈ। ਇਧਰੋਂ ਸੈਕਸ਼ਨ ਬੀ ਦੇ ਵਿੱਚੋਂ ਵੱਡਾ ਕੁਐਸਚਨ ਜਿਹੜਾ ਚਾਰ ਨੰਬਰ ਦਾ ਆਉਣਾ, ਉਹ ਇੱਕ ਕਰਕੇ ਜਾ ਕੇ ਨਵ ਜੰਮੇ ਬੱਚੇ ਵਾਲਾ ਇੱਕ ਕਰਕੇ ਚੱਲਿਓ ਜੀ। ਦੇਖਭਾਲ ਚ ਦੋ ਕੁਐਸਚਨ ਕਰ ਲਿਓ ਬਸ, ਇੱਕ ਦੇਖਭਾਲ ਚ, ਠੀਕ ਹੈ, ਮਾਂ ਦੀ ਦੇਖਭਾਲ, ਮਾਂ ਦੀ ਦੇਖਭਾਲ ਦੇ ਸਾਰੇ ਕਿਤੇ ਪੁਆਇੰਟ ਇੱਕੋ ਜਿਹੇ ਆ। ਦੂਜਾ ਕਰਕੇ ਜਾਏ ਜੇ ਨਵ ਜੰਮੇ ਬੱਚੇ ਬਾਰੇ। ਆ ਦੋ ਲੌਂਗ ਕੁਐਸਚਨ ਇਧਰੋਂ ਚੰਗੀ ਤਰ੍ਹਾਂ ਕਰਕੇ ਜਾਏ ਜੀ। ਇਧਰੋਂ ਲੌਂਗ ਕੁਐਸਚਨ ਮੇਰੇ ਦੋਸਤ ਜਿਹੜਾ ਕਿ ਇਹ ਪਹਿਲਾ ਚੈਪਟਰ ਹੈ ਤੁਹਾਡਾ, ਉਹਦੇ ਵਿੱਚੋਂ ਭੋਜਨ ਵਾਲੇ ਚੋਂ ਪੱਕਾ ਕਰਕੇ ਜਾਏ ਜੀ। ਵੱਡਾ ਕੁਐਸਚਨ ਤੁਹਾਨੂੰ ਵਿਟਾਮਿਨ ਚੋਂ ਆ ਸਕਦਾ ਹੈ, ਪ੍ਰੋਟੀਨ ਚੋਂ ਆ ਸਕਦਾ ਹੈ, ਸੰਤੁਲਿਤ ਭੋਜਨ ਚੋਂ ਆ ਸਕਦਾ ਹੈ। ਇਹਨਾਂ ਤਿੰਨਾਂ ਕੁਐਸਚਨਾਂ ਦੇ ਵਿੱਚੋਂ ਬਹੁਤ ਬਹੁਤ ਜ਼ਿਆਦਾ ਸੰਭਾਵਨਾ ਹੈ ਵੀ ਇਹਨਾਂ ਦੇ ਵਿੱਚ ਕੁਐਸਚਨ ਪੁੱਛਿਆ ਜਾਵੇ। ਢਾਈ ਘੰਟੇ ਕੋਈ ਮੂੰਹ ਨਹੀਂ ਖੋਲਣਾ। ਅਗਰ ਕੋਈ ਨਹੀਂ ਕੋਈ ਕਰਾ ਕਰੂ ਤਾਂ ਹੈਲਪ ਵਗੈਰਾ ਨਹੀਂ ਹੁੰਦੀ, ਫਿਰ ਤਾਂ ਇਹਨਾਂ ਦਾ ਕਰਨਾ ਹੈ। ਮੰਨ ਕੇ ਚੱਲੋ ਤੁਹਾਨੂੰ ਕੋਈ ਨਵ ਜੰਮੇ ਬੱਚੇ ਚੋਂ ਇੱਥੇ ਕੋਈ ਕੁਐਸਚਨ ਆ ਗਿਆ, ਤੁਹਾਨੂੰ ਉਹਦੀ ਟਰਮੋਲੋਜੀ ਨਹੀਂ ਪਤਾ, ਤੁਹਾਨੂੰ ਪਤਾ ਹੀ ਨਹੀਂ ਯਾਰ ਨਾਮ ਕੀ ਹੁੰਦਾ, ਠੀਕ ਹੈ। ਤਾਂ ਤੁਸੀਂ ਕੀ ਕਰਨਾ ਹੈ, ਪਹਿਲੀ ਤਾਂ ਦੋ ਲਾਈਨਾਂ ਨਾ ਆਪਸ ਚ ਐਵੇਂ ਰਿਲੇਟਡ ਲਿਖ ਕੇ, ਇੱਕ ਲਾਈਨ ਤੁਸੀਂ ਲੈ ਸਕਦੇ ਹੋ ਵੀ ਜੇ ਅਗਰ ਕਿਸੇ ਬਾਰੇ ਵੀ ਪੁੱਛਿਆ, ਔਰਤ ਬਾਰੇ ਪੁੱਛਿਆ, ਬੱਚੇ ਬਾਰੇ ਪੁੱਛਿਆ, ਭੋਜਨ ਬਾਰੇ ਪੁੱਛਿਆ, ਠੀਕ ਹੈ, ਤੋ ਤੁਸੀਂ ਪਹਿਲੀ ਲਾਈਨ ਇਹ ਲਿਖ ਸਕਦੇ ਹੋ, ਇਹ ਇੱਕ ਬਹੁਤ ਹੀ ਮਹੱਤਵਪੂਰਨ ਅੰਗ ਹੈ। ਅਗਰ ਦੇਖੋ ਜ਼ਿੰਦਗੀ ਦਾ ਅੰਗ ਹੈ, ਜਾਂ ਤੁਸੀਂ ਇਹ ਲਿਖ ਸਕਦੇ ਹੋ ਇਹ ਬਹੁਤ ਜ਼ਰੂਰੀ ਅੰਗ ਹੈ, ਤੁਸੀਂ ਪਹਿਲੀ ਲਾਈਨ ਇਹ ਵੀ ਲਿਖ ਸਕਦੇ ਹੋ। ਉਸ ਤੋਂ ਬਾਅਦ ਜੋ ਵੀ ਮੰਨ ਕੇ ਚਲੋ ਭਾਵੇਂ ਨਵ ਜੰਮੇ ਚੋਂ ਕੁਐਸਚਨ ਆਇਆ, ਨਵ ਜੰਮੇ ਬਾਰੇ ਜੋ ਵੀ ਹੁੰਦਾ ਤੁਸੀਂ ਲਿਖ ਦਿਓ। ਕੁਐਸਚਨ ਕੁਐਸਚਨ ਦਾ ਆਨਸਰ ਗਲਤ ਨਹੀਂ ਹੋਊਗਾ, ਲਿਖਿਆ ਹੋਣਾ ਜ਼ਰੂਰੀ ਹੈ। ਅਗਰ ਲਿਖ ਕੇ ਆਓਗੇ ਪੇਪਰ ਦੇ ਵਿੱਚੋਂ ਇੱਕ ਸੌ ਇੱਕ ਪਰਸੈਂਟ ਨੰਬਰ ਮਿਲਣਗੇ ਹੀ ਮਿਲਣਗੇ। ਹੋਰ ਦੱਸੋ, ਠੀਕ ਹੈ ਬਈ? ਤੋ ਸਾਰਿਆਂ ਨੂੰ ਬੈਸਟ ਆਫ ਲੱਕ ਹੈ ਮੇਰੇ ਵੱਲੋਂ, ਸਾਰਿਆਂ ਨੂੰ ਬੈਸਟ ਆਫ ਲੱਕ ਹੈ ਮੇਰੇ ਵੱਲੋਂ। ਜਿਹੜਾ ਬੱਚਾ ਵੀ ਪੇਪਰ ਦੇ ਕੇ ਪਹਿਲਾਂ ਆ ਗਿਆ, ਉਹ ਬੱਚਾ ਆ ਕੇ Telegram Group ਦੇ ਵਿੱਚ ਜਾਂ ਪਰਸਨਲੀ ਮੈਨੂੰ WhatsApp ਤੇ ਮੈਸੇਜ ਕਰਕੇ ਪਿਕਸ ਸੈਂਡ ਕਰ ਦੇਵੇ ਪੇਪਰ ਦੀਆਂ, ਆਪਾਂ ਫਿਰ ਪੇਪਰ ਦਾ ਐਨਾਲਾਈਜ਼ ਕਰਾਂਗੇ, ਠੀਕ ਹੈ ਬਾਈ? ਤੋ ਚੁੱਪ ਰਹੋ ਮੇਰੇ ਸ਼ੇਰੋ ਤੇ ਸ਼ੇਰਨੀਓ, ਪੇਪਰ ਆਉਣਾ ਪਾੜ ਕੇ, ਛੱਡ ਕੇ ਕੁਛ ਨਹੀਂ ਹੋਣਾ, ਚਾਹੇ ਗਲਤ ਲਿਖ ਕੇ ਆਓ, ਲਿਖ ਕੇ ਆਉਣਾ ਜ਼ਰੂਰੀ ਹੈ।
ਠੀਕ ਹੈ? ਲਿਖ ਕੇ ਆਉਣਾ ਬਹੁਤ ਜ਼ਰੂਰੀ ਹੈ, ਠੀਕ ਹੈ? ਤਾਂ ਪੇਪਰ ਆਪਾਂ ਪਾੜ ਕੇ ਆਉਣਾ ਹੈ। ਗੁੱਡ ਮਾਰਨਿੰਗ ਹਰਸ਼ ਜੀ, ਵੈਰੀ ਗੁੱਡ ਮਾਰਨਿੰਗ। ਬਿੰਦਰ ਧਾਲੀਵਾਲ ਜੀ ਆ ਚੁੱਕੇ ਆ, ਕਹਿੰਦੇ ਵੈਰੀ ਗੁੱਡ ਈਵਨਿੰਗ। ਦੱਸ ਤੇ ਗੌਰਵ ਜੀ। Good morning, very good morning Manpreet Kaur ji. Good morning Kavya Sen ਜੀ ਆ ਚੁੱਕੇ ਆ। Gurpreet Kaur ji, thank you, thank you, okay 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 ਜੀ, thank you. Paper ਪਾੜ ਕੇ ਆਉਣਾ ਤੁਸੀਂ। ਗੁਰਸੇਵਕ ਸਰ ਦੇ ਸ਼ੇਰ ਹੋ ਤੇ ਸ਼ੇਰਨੀ ਹੋ। ਤੁਸੀਂ ਪੰਜਾਬ ਬੋਰਡ ਦੇ ਟੌਪ ਦੇ ਟੀਚਰ ਦੇ ਅੰਡਰ ਪੜ੍ਹੇ ਹੋ, ਠੀਕ ਹੈ? ਬਹੁਤ ਡੈਡੀਕੇਸ਼ਨ ਦੇ ਨਾਲ ਪੜ੍ਹੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਪੜ੍ਹੇ ਹੋ। ਮੈਂ ਇੱਕ ਗੱਲ ਦੀ ਗਾਰੰਟੀ ਦੇ ਸਕਦਾ, ਜਿਹੜੇ ਜਿਹੜੇ ਸਕੂਲ ਦੇ ਵਿੱਚ ਤੁਹਾਡਾ ਪੇਪਰ ਹੋਊਗਾ, ਤੁਹਾਡੇ ਜਿੰਨੀ ਕੁਆਲਿਟੀ ਦੇ ਨਾਲ ਕੋਈ ਵੀ ਬੱਚਾ ਨਹੀਂ ਪੜ੍ਹ ਕੇ ਆਇਆ ਹੋਊਗਾ। ਜਿੰਨਾ ਮੈਂ ਤੁਹਾਨੂੰ ਸ਼ਿੱਦਤ ਦੇ ਨਾਲ ਪੜ੍ਹਾਇਆ, ਇੰਨਾ ਕਿਸੇ ਟੀਚਰ ਨੇ ਕਿਸੇ ਬੱਚੇ ਨੂੰ ਨਹੀਂ ਪੜ੍ਹਾਇਆ ਹੋਊਗਾ। ਰਾਤ ਵੀ ਕਲਾਸ ਬਾਰਾਂ ਵਜੇ ਤੋਂ ਬਾਅਦ ਤੱਕ ਲੱਗੀ ਹੈ, ਅੱਜ ਵੀ ਕਲਾਸ ਮੈਂ ਸਵੇਰੇ ਤੁਹਾਡੇ ਨਾਲ ਰੂਬਰੂ ਹੋਣ ਆ ਗਿਆ। ਤੇ ਮੇਰੇ ਸ਼ੇਰੋ ਤੇ ਸ਼ੇਰਨੀਓ, ਪੇਪਰ ਕਰੈਕ ਕਰਕੇ ਆਉਣਾ, ਪੇਪਰ ਪਾੜ ਕੇ ਆਉਣਾ। ਪੇਪਰ ਨੂੰ ਕਹਿਣਾ ਤੇਰੀ ਐਸੀ ਦੀ ਤੈਸੀ, ਠੀਕ ਹੈ ਨਾ? ਜਿਵੇਂ ਪੇਪਰ ਦੇਖਣਾ ਹੈ, ਪੇਪਰ ਦੇਖ ਕੇ ਕਹਿਣਾ ਤੇਰੀ ਐਸੀ ਦੀ ਤੈਸੀ, ਤੇਰੇ ਨਾਲ ਤਾਂ ਮੈਂ ਦੋ ਦੋ ਹੱਥ ਕਰਦਾ ਜਾਂ ਕਰਦੀ ਹਾਂ। ਪੇਪਰ ਕਲੀਅਰ ਕਰਕੇ, ਪੇਪਰ ਛੱਡਣਾ ਕੁਛ ਨਹੀਂ। ਆਪਦੇ ਕੋਲੋਂ ਲਿਖ ਕੇ ਆਓ, ਜਿਵੇਂ ਮਰਜ਼ੀ ਲਿਖ ਕੇ ਆਓ, ਛੱਡਣਾ ਕੁਛ ਨਹੀਂ। ਗਾਰੰਟੀ ਮੇਰੀ ਹੈ, ਪੰਜਾਹ ਤੋਂ ਥੱਲੇ ਨੰਬਰ ਨਹੀਂ ਡਿੱਗਦੇ। ਹੋਰ ਦੱਸੋ, ਚਾਹੇ ਨਹੀਂ ਵੀ ਆਉਂਦਾ, ਆਪਦੇ ਕੋਲੋਂ ਲਿਖ ਕੇ ਆਓ, ਲਿਖ ਕੇ ਆਉਣਾ ਜ਼ਰੂਰੀ ਹੈ। ਪੰਜਾਹ ਤੋਂ ਨੰਬਰ ਥੱਲੇ ਨਹੀਂ ਡਿੱਗਣਗੇ। ਹੋਰ ਦੱਸੋ, ਇਹ ਗੱਲ ਦੀ ਮੇਰੀ ਗਾਰੰਟੀ ਹੈ, ਲਿਖ ਲਓ ਚਾਹੇ। ਹੋਰ ਦੱਸੋ, ਲਿਖਣਾ ਜ਼ਰੂਰੀ ਹੈ ਬਸ। ਕੋਈ ਨਹੀਂ, ਧਿਆਨ ਨਾਲ ਇਹਨੂੰ ਚੈੱਕ ਹੋਣਾਗਾ ਪੇਪਰ, ਲਿਖਣਾ ਜ਼ਰੂਰੀ ਹੈ, ਲਿਖ ਕੇ ਜ਼ਰੂਰ ਆਏ ਜੇ, ਜਿਵੇਂ ਮਰਜ਼ੀ ਲਿਖ ਕੇ ਆਏ ਜੇ। ਤਾਂ ਠੀਕ ਹੈ ਬੇਟਾ, ਮਿਲਦੇ ਹਾਂ ਕਿਸੇ ਨੈਕਸਟ ਕਲਾਸ ਦੇ ਵਿੱਚ, ਤਬ ਤੱਕ ਚਲੋ best wishes by Gursewak group of institution Shri Muktsar Sahib ਦੇ ਵੱਲੋਂ ਬੈਸਟ ਵਿਸ਼ੇਸ ਸਾਰੇ ਬੱਚਿਆਂ ਨੂੰ, ਸਾਰੇ ਪੰਜਾਬ ਦੇ ਬੱਚਿਆਂ ਨੂੰ, ਜਿਹੜੇ ਜਿਹੜੇ ਬੱਚੇ ਸਾਰੇ ਪੰਜਾਬ ਦੇ ਜਿਹੜੇ ਕੀ ਹੈ ਜੁੜੇ ਹੋਏ ਆ, ਹਰ ਕੋਨੇ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਬੱਚੇ ਜੁੜੇ ਹੋਏ ਆ, ਹਰਿਆਣੇ ਦੇ ਵਿੱਚੋਂ ਵੀ ਜੁੜੇ ਹੋਏ ਆ ਬੱਚੇ, ਰਾਜਸਥਾਨ ਤੋਂ ਵੀ ਬੈਠੇ ਹੋਏ ਆ, ਕੁਰੂਕਸ਼ੇਤਰ ਤੋਂ ਵੀ ਬੱਚੇ ਬੈਠੇ ਹੋਏ ਆ। ਸਾਰੇ ਬੱਚਿਆਂ ਨੂੰ Gursewak group of institution Shri Muktsar Sahib ਦੇ ਵੱਲੋਂ ਫਿਰ ਤੋਂ ਜਿਹੜਾ ਕੀ ਹੈ ਬੈਸਟ ਵਿਸ਼ੇਸ ਹੈ। ਪਰਮਾਤਮਾ ਦਾ ਨਾਮ ਧਿਆ ਕੇ ਜਾਣਾ ਹੈ। ਹਰ ਬੰਦੇ ਨੇ ਆਪਦੇ ਆਪਦੇ ਪਰਮਾਤਮਾ ਨੂੰ, ਅੱਲਾ ਨੂੰ ਯਾਦ ਕਰਕੇ ਜਾਣਾ ਹੈ, ਪਰ ਆਪਦੇ ਆਪ ਤੇ ਵੀ ਭਰੋਸਾ ਬਹੁਤ ਜ਼ਿਆਦਾ ਕਰਕੇ ਜਾਣਾ, ਆਪਦੇ ਆਪ ਤੇ ਕੌਨਫੀਡੈਂਸ ਬਹੁਤ ਜ਼ਿਆਦਾ ਕਰਕੇ ਜਾਣਾ ਹੈ। ਗੁਰਸੇਵਕ ਇੰਸਟੀਚਿਊਟ ਵੱਲੋਂ ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਬੈਸਟ ਆਫ ਲੱਕ ਹੈ, ਬੈਸਟ ਵਿਸ਼ੇਸ ਹੈ। ਪੇਪਰ ਦੇ ਵਿੱਚ ਘਬਰਾਉਣਾ ਇੱਕ ਪਰਸੈਂਟ ਵੀ ਨਹੀਂ। ਮੈਂ ਕਹਿੰਦਾ ਜਦੋਂ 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 ਕੋਈ ਘਾਬਰ ਪੁਣਾ ਹੋਵੇ, ਘਬਰਾਉਣਾ ਹੋਵੇ, ਤੁਹਾਨੂੰ ਤੁਹਾਨੂੰ ਲੱਗੇ ਵੀ ਟੈਨਸ਼ਨ ਹੋ ਰਹੀ ਹੈ, ਟੈਨਸ਼ਨ ਹੋ ਰਹੀ ਹੈ, ਜਦੋਂ ਤੁਹਾਨੂੰ ਲੱਗੇ ਵੀ ਟੈਨਸ਼ਨ ਹੋ ਰਹੀ ਹੈ, ਮਾੜਾ ਜਿਹਾ ਸੋਚ ਕੇ ਦੇਖ ਲਿਓ ਜੇ। ਇਹ ਸੋਚ ਲਿਓ ਜਦੋਂ ਵੀ ਯਾਰ ਅਸੀਂ ਸ਼ੇਰ ਤੇ ਸ਼ੇਰਨੀਆਂ ਕਿਹੜੇ ਟੀਚਰ ਦੇ, ਕਿਹੜੇ ਟੀਚਰ ਦੇ, ਕਿਹੜੇ ਉਸਤਾਦ ਦੇ ਅਸੀਂ ਝੰਡੇ ਹੋਏ ਆ, ਕਿਹੜੇ ਉਸਤਾਦ ਨੇ ਸਾਨੂੰ ਝੰਡ ਕੇ ਭੇਜਿਆ ਹੋਇਆ। ਇਹ ਉੱਥੇ ਸੋਚ ਕੇ ਦੇਖਿਓ ਜੇ ਵੀ ਯਾਰ ਇਸ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਜਿੰਨੇ ਬੱਚੇ ਬੈਠੇ ਆ, ਕੀ ਉਹਨਾਂ ਨੂੰ ਸਾਡੇ ਵਰਗਾ ਉਸਤਾਦ ਮਿਲਿਆ? ਸਾਡੇ ਵਰਗਾ ਟੌਪ ਦਾ ਟੀਚਰ ਮਿਲਿਆ ਇਹਨਾਂ ਨੂੰ? ਕੀ ਇਹਨਾਂ ਕੋਲੇ ਸਾਡੇ ਗੁਰਸੇਵਕ ਉਸਤਾਦ ਵਰਗਾ ਕੋਈ ਉਸਤਾਦ ਹੈ? ਸਾਡੇ ਗੁਰਸੇਵਕ ਟੀਚਰ ਵਰਗਾ ਕੋਈ ਟੀਚਰ ਹੈ ਜਿਨ੍ਹਾਂ ਦੇ ਅੰਡਰ ਅਸੀਂ ਪੜ੍ਹੇ ਆ? ਗੁਰਸੇਵਕ ਸਾਹਿਬ ਦਾ ਜਿੰਨਾ ਉਹਨਾਂ ਨੇ ਡੈਡੀਕੇਸ਼ਨ ਦੇ ਨਾਲ ਪੜ੍ਹਾਇਆ ਕਿ ਇਹਨਾਂ ਬੱਚਿਆਂ ਨੂੰ ਉਹਨਾਂ ਡੈਡੀਕੇਸ਼ਨ ਦੇ ਨਾਲ ਕਿਸੇ ਟੀਚਰ ਨੇ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਪੜ੍ਹਾਇਆ? ਬਸ ਇਹ ਸੋਚ ਲਿਓ ਜੇ, ਟੈਨਸ਼ਨ ਨਾ ਲਵੇ ਤਾਂ ਆਪਾਂ ਨੂੰ ਗੁਰਸੇਵਕ ਨਾ ਕਿਹੋ ਜੀ। ਹੋਰ ਦੱਸੋ। ਠੀਕ ਹੈ ਭਾਈ, best wishes again Gursewak Group of Institution Shri Muktsar Sahib ਦੇ ਵੱਲੋਂ ਸਾਰੇ ਪੰਜਾਬ, ਰਾਜਸਥਾਨ, ਹਰਿਆਣੇ ਦੇ ਜੁੜੇ ਹੋਏ ਬੱਚਿਆਂ ਨੂੰ ਇੱਕ ਵਾਰ ਫਿਰ ਤੋਂ ਬੈਸਟ ਵਿਸ਼ਿਜ਼। ਮੈਂ ਦਸ ਵਜੇ ਤੱਕ, ਗਿਆਰਾਂ ਵਜੇ ਤੱਕ ਅਵੇਲੇਬਲ ਹੈਗਾ ਹੈ। ਕਿਸੇ ਬੱਚੇ ਨੂੰ ਕੋਈ ਡਾਊਟ ਹੈ, ਕੋਈ ਡਰ ਲੱਗ ਰਿਹਾ ਹੈ, ਨੰਬਰ ਤੁਹਾਡੇ ਸਾਹਮਣੇ ਲਿਖਿਆ ਹੈ, ਠੀਕ ਹੈ? ਤੁਸੀਂ ਐਨੀ ਟਾਈਮ ਕਾਲ ਕਰਕੇ ਬੇਟਾ ਆਪਦਾ ਜਿਹੜਾ ਕੀ ਹੈ ਮੇਰੇ ਤੋਂ ਕੁਐਰੀ ਕਰ ਸਕਦੇ ਹੋ, ਪੇਪਰ ਦੇ ਰਿਗਾਰਡਿੰਗ ਕੋਈ ਵੀ ਕੁਐਰੀ ਹੋਵੇ, ਠੀਕ ਹੈ? ਤਿਰਾਸੀ ਛੇ ਸੌ ਚਾਰ ਜ਼ੀਰੋ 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 ਤਰਵੰਜਾ, ਠੀਕ ਹੈ? ਬਲੈਕ ਪੈਨ ਯੂਜ਼ ਨਹੀਂ ਕਰਨਾ ਹੈਗਾ, ਬਲੈਕ ਪੈਨ ਯੂਜ਼ ਨਹੀਂ ਕਰਨਾ ਹੈਗਾ। ਪੈਨਸਲ ਨਾਲ ਲੈ ਕੇ ਜਾਇਓ ਜੀ, ਠੀਕ ਹੈ? ਰਬੜ ਨਾਲ ਲੈ ਕੇ ਜਾਇਓ, ਰੇਜ਼ਰ ਨਾਲ ਲੈ ਕੇ ਜਾਇਓ ਜੀ, ਠੀਕ ਹੈ? ਇਹ ਚੀਜ਼ਾਂ ਨਾਲ ਲੈ ਕੇ ਜਾਣੀਆਂ। ਉੱਥੇ ਇਦਾਂ ਹੀ ਨਵੇਂ ਨਵ ਜੰਮੇ ਬੱਚੇ ਦੀਆਂ ਜਿਹੜੀਆਂ ਕੀ ਇਕੁਏਸ਼ਨਾਂ ਬਣਾ ਦਿਓ ਜੀ, ਠੀਕ ਹੈ? ਉਹਦੀ ਫੋਟੋ ਬਣਾ ਦਿਓ ਜੀ, ਠੀਕ ਹੈ? ਭੋਜਨ ਵਾਲੇ ਦੇ ਵਿੱਚ ਪਿਰਾਮਿਡ ਬਣਾ ਦਿਓ ਜੀ, ਟ੍ਰਾਇੰਗਲ ਬਣਾ ਦਿਓ ਜੀ, ਠੀਕ ਹੈ? ਤਾਂ ਠੀਕ ਹੈ ਬੇਟਾ, ਇਹ ਚੀਜ਼ਾਂ ਨਾਲ ਲੈ ਕੇ ਜਾਇਓ ਜੇ, ਰੋਲ ਨੰਬਰ ਨਾਲ ਲੈ ਕੇ ਜਾਇਓ ਜੇ, ਨਾਲ ਲੈ ਕੇ ਜਾਣਾ ਹੈ ਰੋਲ ਨੰਬਰ। ਉਸ ਤੋਂ ਬਾਅਦ ਬਲੈਕ ਪੈਨ ਵਗੈਰਾ ਯੂਜ਼ ਨਹੀਂ ਹੋਣਾ, ਇਸ ਗੱਲ ਦਾ ਧਿਆਨ ਰੱਖਿਓ ਜੀ, ਠੀਕ ਹੈ ਬਾਈ? Again best wishes Gursewak Group of Institution Shri Muktsar Sahib ਦੇ ਸਾਰੇ ਜ਼ਿਲ੍ਹਿਆਂ ਤੇ ਸਟੇਟਾਂ ਤੋਂ ਜੁੜੇ ਹੋਏ ਬੱਚਿਆਂ ਨੂੰ ਫਿਰ ਤੋਂ ਇੱਕ ਵਾਰ ਫਿਰ ਤੋਂ ਜਿਹੜਾ ਕੀ ਹੈ ਬੈਸਟ ਵਿਸ਼ਿਜ਼ ਹੈ। ਤੋ ਮਿਲਦੇ ਆ ਬੇਟਾ ਕਿਸੇ ਨੈਕਸਟ ਕਲਾਸ ਦੇ ਵਿੱਚ ਮਿਲਦੇ ਆ। ਲਾਈਵ ਸਟ੍ਰੀਮ ਹੋਊਗੀ, ਲਾਈਵ ਸਟ੍ਰੀਮ ਆ ਰਹੀ ਹੈ ਤਿੰਨ ਵਜੇ ਇੱਕ ਵਾਰੀ, ਠੀਕ ਹੈ? ਲਾਈਵ ਆਉਂਗਾ ਮੈਂ ਤਿੰਨ ਵਜੇ ਇੱਕ ਵਾਰੀ ਤੁਹਾਡੇ ਕੋਲੇ, ਤਾਂ ਉਦੋਂ ਆਪਾਂ ਪੇਪਰ ਦਾ ਐਨਾਲਾਈਜ਼ ਕਰ ਲਾਂਗੇ, ਮੈਂ ਤੁਹਾਡੇ ਨਾਲ ਰੂਬਰੂ ਹੋਣ ਆਉਂਗਾ, ਠੀਕ ਹੈ ਬੇਟਾ? ਮਿਲਦੇ ਆ ਕਿਸੇ ਨੈਕਸਟ ਕਲਾਸ ਦੇ ਵਿੱਚ, ਤਬ ਤੱਕ ਕੇ ਲਈ ਟੇਕ ਕੇਅਰ, ਬਾਏ ਬਾਏ, ਜੈ ਹਿੰਦ ਦੋਸਤੋ, ਬੈਸਟ ਵਿਸ਼ਿਜ਼।